ਫਗਵਾੜਾ ਦੀ ਕ੍ਰਿਸ਼ਨਾ ਗਊਸ਼ਾਲਾ ਮੇਲੀ ਗੇਟ ਵਿਖੇ ਬੀਤੇ ਦਿਨੀ 24 ਗਊਆਂ ਦੀ ਦਰਦਨਾਕ ਮੌਤ ਹੋਣ ਤੋਂ ਬਾਅਦ ਦੁੱਖ ਪ੍ਰਗਟ ਕਰਨ ਲਈ ਪੰਜਾਬ ਸਰਕਾਰ ਦੇ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਕੁਮਾਰ ਸਿੰਗਲਾ ਉਚੇਚੇ ਤੌਰ ਤੇ ਪਹੁੰਚੇ। ਇਸ ਦੌਰਾਨ ਉਨ੍ਹਾਂ ਜਿੱਥੇ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੇਵਾਵਾਂ ਸੰਬੰਧੀ ਅਹਿਮ ਜਾਣਕਾਰੀ ਦਿੱਤੀ, ਉੱਥੇ ਹੀ ਪ੍ਰਬੰਧਕਾਂ ਨੇ ਗਊਸ਼ਾਲਾ ਨਜ਼ਦੀਕ ਬਣੇ ਕੂੜੇ ਦੇ ਡੰਪ ਨੂੰ ਵੀ ਚੁਕਵਾਉਣ ਦੀ ਮੰਗ ਕੀਤੀ।
ਦੇਖੋ, ਅੱਜ ਅਸੀਂ ਫਗਵਾੜਾ ਵਿਖੇ ਗਊਸ਼ਾਲਾ 'ਚ ਆਏ ਹਾਂ ਤੇ ਸਾਨੂੰ ਪਿਛਲੇ ਸਮੇਂ ਦੇ ਵਿੱਚ ਪਤਾ ਲੱਗਿਆ ਸੀ ਵੀ ਉਰੇ 24 ਗਊ ਜੀ ਦਾ ਨੁਕਸਾਨ ਹੋਇਆ ਤੇ ਬੜਾ ਮਨ ਨੂੰ ਦੁੱਖ ਹੋਇਆ। ਤੇ ਉਦੋਂ ਇਲੈਕਸ਼ਨ ਸੀਗਾ ਕਾਰਪੋਰੇਸ਼ਨ ਦਾ, ਇਸ ਕਰਕੇ ਆਇਆ ਨਹੀਂ ਗਿਆ। ਬੜੀ ਮਨ 'ਚ ਚਾਹਨਾ ਸੀ ਵੀ ਜਾ ਕੇ ਆਈਏ, ਦੇਖ ਕੇ ਆਈਏ। ਜਿਹਨੂੰ ਅਸੀਂ ਗਊ ਮਾਤਾ ਕਹਿੰਦੇ ਆ, ਇੰਨਾ ਜ਼ਿਆਦਾ ਨੁਕਸਾਨ ਹੋ ਜਾਣਾ ਹਰੇਕ ਦਾ ਦਿਲ ਹਿਲਾਉਣ ਵਾਲੀ ਗੱਲ ਹੈ। ਪਰ ਉਰੇ ਅੱਜ ਆ ਕੇ ਪਤਾ ਲੱਗਿਆ ਵੀ ਪ੍ਰਸ਼ਾਸਨ ਨੇ ਬਹੁਤ ਮਦਦ ਕੀਤੀ ਹੈ, ਜਿੰਨਾ ਕਰ ਸਕਦੇ ਪ੍ਰਸ਼ਾਸਨ ਨੇ ਓਨਾ ਸਹਿਯੋਗ ਦਿੱਤਾ। ਬਾਕੀ ਤਾਂ ਦੇਖੋ ਕੁਦਰਤੀ ਗੱਲ ਹੈ, ਜੋ ਮਰਨਾ ਜੰਮਣਾ, ਪਰ ਸਾਡਾ ਜਿਹੜੀ ਡਿਊਟੀ ਬਣਦੀ ਹੈ ਉਹਦੇ ਸਾਰੀ ਮੈਨੇਜਮੈਂਟ ਨੇ ਇਹੀ ਕਿਹਾ ਵੀ ਪ੍ਰਸ਼ਾਸਨ ਨੇ ਪੂਰੀ ਆਪਦੀ ਤਨਦੇਹੀ ਨਾਲ, ਪੂਰੀ ਜ਼ਿੰਮੇਵਾਰੀ ਨਾਲ ਇਹਨੂੰ ਨਿਭਾਇਆ।
ਸਾਡੇ ਚੇਅਰਮੈਨ ਸਾਹਿਬ ਗਊਸ਼ਾਲਾ ਦੇ ਆਏ, ਉਹਨਾਂ ਨੇ ਸਾਡੇ ਨਾਲ ਦੁੱਖ ਸਾਂਝਾ ਕੀਤਾ। ਜਿਹੜਾ ਪਹਿਲਾਂ ਹਾਦਸਾ ਹੋਇਆ ਸੀ, 24 ਗਊਆਂ ਸ਼ਹੀਦ ਹੋਈਆਂ ਸੀਗੀਆਂ। ਕੁਛ ਇਲੈਕਸ਼ਨ ਕਰਕੇ, ਐਮਸੀਆਂ ਦੇ ਇਲੈਕਸ਼ਨ ਸੀ, ਉਹਨੇ ਕਰਕੇ ਨਹੀਂ ਆ ਸਕੇ, ਦੱਸਿਆ ਉਹਨਾਂ ਨੇ ਆਪਣੀ ਮਜਬੂਰੀ। ਅੱਜ ਉਹਨਾਂ ਨੇ ਸਾਨੂੰ ਕਈ ਇੱਦਾਂ ਦੀਆਂ ਚੀਜ਼ਾਂ ਦੱਸੀਆਂ ਜਿਹੜੀਆਂ ਕਿ ਅਸੀਂ 15-20 ਸਾਲ ਤੋਂ ਗਊਸ਼ਾਲਾ ਚਲਾਉਂਦੇ, ਸਾਨੂੰ ਉਹ ਨੌਲੇਜ ਨਹੀਂ ਸੀ, ਜੋ ਨੌਲੇਜ ਉਹਨਾਂ ਨੇ ਦਿੱਤੀ ਹੈ ਕਿ ਤੁਹਾਨੂੰ ਆਹ ਫੈਸਿਲਿਟੀ ਮਿਲ ਸਕਦੀ ਹੈ, ਤੁਹਾਨੂੰ ਆਹ ਫੈਸਿਲਿਟੀ ਮਿਲ ਸਕਦੀ ਹੈ। ਇੰਨੀ ਨੌਲੇਜ ਸਾਡੇ ਚੇਅਰਮੈਨ ਸਾਹਿਬ ਨੂੰ ਹੈ ਕਿ ਸਾਡੀ ਝੋਲੀ 'ਚ ਵੀ ਕੁਛ ਪਾ ਕੇ ਗਏ ਆ, ਹੁਣ ਸਾਨੂੰ ਥੋੜ੍ਹੀ ਨੌਲੇਜ ਜ਼ਿਆਦਾ ਹੋ ਗਈ ਹੈ। ਇੱਕ ਚੇਅਰਮੈਨ ਸਾਹਿਬ ਨੂੰ ਮੈਂ ਡੰਪ ਦਿਖਾਇਆ। ਇਹ ਡੰਪ ਮੇਰਾ ਕਈਆਂ ਨਾਲ ਕਮਿਟਮੈਂਟ ਹੋ ਚੁੱਕੀ ਹੈ, ਯਾਨੀ ਕਿ ਮੰਤਰੀਆਂ ਨਾਲ ਵੀ ਹੋ ਚੁੱਕੀ ਹੈ। ਜਿੰਨੇ ਕਮਿਸ਼ਨਰ ਆਏ ਆ, ਸਾਰਿਆਂ ਨੇ ਮੇਰੇ ਨਾਲ ਕਮਿਟਮੈਂਟ ਕੀਤੀ, ਪਰ ਕੋਈ ਵੀ ਉਤਰਿਆ ਨਹੀਂ ਕਮਿਟਮੈਂਟ ਤੇ। ਹੁਣ ਪਹਿਲੇ ਮੈਡਮ ਆਏ ਆ ਕਮਿਸ਼ਨਰ ਸਾਹਿਬ, ਜਿਨ੍ਹਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਇਹ ਜਲਦੀ ਤੋਂ ਜਲਦੀ ਇਹ ਚੱਕਿਆ ਜਾਊਗਾ, ਇਹਦੇ ਉੱਤੇ ਇੱਕ ਟਾਈਲਾਂ ਲੱਗੀਆਂ ਜਾਣਗੀਆਂ।
ਜਾਂ ਗ੍ਰੀਨਰੀ ਲਗਾ ਦਾਂਗੇ।
ਤੇ ਬਾਕੀ ਸਾਨੂੰ ਇੰਨੀ ਨੌਲੇਜ ਨਹੀਂ ਸੀ, ਸਾਨੂੰ ਇਹ ਪਤਾ ਸੀ ਕਿ ਗਊਆਂ ਅਵਾਰਾ ਬੰਨ੍ਹ ਲਓ, ਉਹਨਾਂ ਨੂੰ ਆਹ ਕਰ ਦਿਓ। ਤੇ ਬਾਕੀ ਸਾਨੂੰ ਸਾਡੇ ਜਿਹੜੇ ਚੇਅਰਮੈਨ ਸਾਹਿਬ ਹੈ ਪੰਜਾਬ ਦੇ, ਉਹਨਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ, ਬਹੁਤ ਕੁਝ ਦੱਸਿਆ। ਸਾਡੇ ਨਾਲ ਉਹਨਾਂ ਕਰਕੇ ਹੀ ਅਫਸਰ ਉਫਸਰ ਸਾਰੇ ਆਏ ਆ, ਨਹੀਂ ਤਾਂ ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਹੈ। ਇਹਨਾਂ ਕਰਕੇ ਪੁੱਛਗਿੱਛ ਹੋਈ ਆ, ਅੱਜ ਐਡੇ ਵੱਡੇ ਅਫਸਰ ਨਾਲ ਆਏ ਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਵੀ ਹਾਂ ਤੇ
ਨਹੀਂ।
ਅੱਜ ਸਾਡੇ ਪੰਜਾਬ ਦੇ ਚੇਅਰਮੈਨ ਗਊਸ਼ਾਲਾ ਦੇ ਇੱਥੇ ਕ੍ਰਿਸ਼ਨਾ ਗਊਸ਼ਾਲਾ ਮੇਲੀ ਗੇਟ ਵਿਖੇ ਪਹੁੰਚੇ ਆ।
ਪਿੱਛੇ ਜਿਹੜਾ ਹਾਦਸਾ ਹੋਇਆ ਜਿਸ 'ਚ 24 ਗਊਆਂ ਨੇ ਆਪਣੀ ਸ਼ਹੀਦੀ ਦਿੱਤੀ ਆ, ਉਹ ਕਈ ਗੱਲਾਂ ਜਿਹੜੀਆਂ ਸਾਹਮਣੇ ਜੁੜ ਕੇ ਆਈਆਂ ਸੀ। ਕੋਈ ਉਦੋਂ ਇਹ ਸੀ ਵੀ ਕੋਈ ਕਿਸੇ ਨੇ ਕੁਝ ਖਾਣ ਵਿੱਚ ਪਾਤਾ, ਮਤਲਬ ਇਦਾਂ ਦੀਆਂ ਕਈ, ਕੋਈ ਚਾਰੇ ਦਾ ਕਹਿ ਰਿਹਾ ਸੀ, ਪਰ ਉਹਦੇ ਨਾਲ ਜਿਹੜਾ ਸਾਡਾ ਸ਼ਹਿਰ ਬੜਾ ਝੰਜੋੜਿਆ ਗਿਆ ਸੀ, ਕਿਉਂਕਿ ਅਸੀਂ ਜੋ ਗਊ ਮਾਤਾ, ਇੰਡੀਆ ਦੇ ਵਿੱਚ ਵੀ ਇਹ ਨਾਰਾ ਵੀ ਸਾਡੀ ਗਊ ਮਾਤਾ ਹੈ, ਔਰ ਉਹਦੇ ਲਈ ਜਦੋਂ ਅਸੀਂ ਉਹ ਟਾਈਮ ਦੇਖਿਆ, ਗਊਆਂ ਸਾਡੀਆਂ ਰੋਂਦੀਆਂ ਸੀ, ਉਹਨਾਂ ਦੇ ਅੱਖਾਂ 'ਚੋਂ ਅੱਥਰੂ ਆ ਰਿਹਾ ਸੀ, ਸਾਰਿਆਂ ਦੇ ਦਿਲ ਝੰਜੋੜੇ ਗਏ, ਦੇਖ ਨਹੀਂ ਸੀ ਹੁੰਦੀਆਂ। ਸੋ ਅੱਜ ਚੇਅਰਮੈਨ ਸਾਹਿਬ ਆਏ ਆ, ਇਹਨਾਂ ਦਾ ਇੱਥੇ ਪਹੁੰਚਣ ਤੇ ਸਾਰਿਆਂ ਵੱਲੋਂ, ਸਾਰੇ ਫਗਵਾੜਾ ਵਾਸੀਆਂ ਵੱਲੋਂ ਧੰਨਵਾਦ ਆ ਕਿ ਉਹਨਾਂ ਨੇ ਸਾਡੇ ਦੁੱਖ ਵਿੱਚ ਸ਼ਰੀਕ ਹੋ ਕੇ ਜਿਹੜੀ ਸਾਡੀ ਦੁੱਖ ਤਕਲੀਫ ਆ, ਸਾਰੇ ਅਫਸਰ ਜਿਹੜੇ ਸਾਰੇ ਉਹ ਇੱਥੇ ਪਹੁੰਚੇ ਸੀ।
ਸਾਡੀ ਨੌਲੇਜ ਵਧਾਈ।
ਸਭ ਤੋਂ ਵੱਡਾ ਜਿਹੜਾ ਇੱਕ ਕੋਹੜ ਸਾਡੇ ਲਾਗੇ ਪਾਲਿਆ ਗਿਆ ਸੀ, ਇਹ ਡੰਪ, ਜਿੱਥੇ ਇੱਕ ਤਾਂ ਪਾਸੇ ਅਸੀਂ ਗਊ ਮਾਤਾ ਨੂੰ ਪੂਜਦੇ ਹਾਂ, ਦੂਜੇ ਪਾਸੇ ਅਸੀਂ ਗੰਦ ਦੇ ਵਿੱਚ ਉਹਨਾਂ ਨੂੰ ਰੱਖਣ ਲਈ ਮਜਬੂਰ ਆ। ਉਹ ਵੀ ਇੱਕ ਸਾਡੀ ਪ੍ਰਸ਼ਾਸਨਿਕ ਜਿਹੜੀ ਇੱਕ ਬਹੁਤ ਵੱਡੀ ਗਲਤੀ ਆ, ਕਿਉਂਕਿ ਨਾਲ ਦੇਖੋ ਐਡੀ ਵੱਡੀ ਭਵਿਆ ਮੂਰਤੀ ਆ ਸ਼ਿਵ ਭੋਲੇਨਾਥ ਜੀ ਦੀ, ਨਾਲ ਸਾਡੇ ਜਠੇਰੇ ਆ ਕੰਡਾ ਗੋਤਰ ਦੇ, ਨਾਲ ਗੁਰਦੁਆਰਾ ਸਾਹਿਬ ਆ, ਔਰ ਇੰਨੀਆਂ ਮਤਲਬ ਧਾਰਮਿਕ ਸੰਸਥਾਵਾਂ ਦੇ ਵਿੱਚ ਡੰਪ ਬਣਾਤਾ ਗਿਆ।
ਤਿੰਨ ਮੰਦਰ ਗੁਰਦੁਆਰੇ,
ਇਹ ਬੜੀ ਇੱਕ ਮੰਦਭਾਗੀ ਘਟਨਾ ਵੀ ਸੀ, ਗੱਲ ਵੀ ਸੀਗੀ, ਕਿਉਂਕਿ ਸਾਰਿਆਂ ਨੂੰ ਆਪਣੀ ਆਪੋ ਤਾਪੀ ਪਈ ਹੋਆ। ਕੋਈ ਜਿੱਦਾਂ ਗੁਸਾਈ ਸਾਹਿਬ ਨੇ ਕਿਹਾ ਵੀ ਕਈ ਮੰਤਰੀਆਂ ਨਾਲ ਉਹਨਾਂ ਦੀ ਵੀ ਕਮਿਟਮੈਂਟ ਹੋਈ ਆ, ਅਸੀਂ ਵੀ ਗਾਹੇ ਬਗਾਹੇ ਅਸੀਂ ਇਹਦੇ ਬਾਰੇ ਬੋਲਦੇ ਰਹੇ ਆ। ਸਾਡੇ ਮੇਰੇ ਖਿਆਲ ਘਈ ਸਾਹਿਬ ਨੇ ਇੱਥੇ ਕੇਸ ਵੀ ਕੀਤਾ ਹੈ, ਉਹਦੇ ਬੋਰਡ ਵੀ ਲੱਗੇ ਸੀ, ਮੁੜ ਕੇ ਉਹ ਬੋਰਡ ਉਤਾਰ ਦਿੱਤੇ ਗਏ। ਸੋ ਹੁਣ ਵੀ ਇਹੀ ਬੇਨਤੀ ਆ ਚੇਅਰਮੈਨ ਸਾਹਿਬ ਅੱਗੇ ਕਿ ਤੁਸੀਂ ਪਹਿਲ ਕਦਮੀ ਜਿਹੜੀ ਅੱਜ ਕੀਤੀ ਆ, ਜੋ ਗਊਆਂ ਨਾਲ ਹੋਇਆ ਉਹ ਅੱਗੇ ਤੋਂ ਇਦਾਂ ਦੀ ਘਟਨਾ ਨਾ ਵਾਪਰੇ, ਉਹਦੇ ਲਈ ਵੀ ਤੁਸੀਂ ਅੱਜ ਜਿਹੜੇ ਸਾਡੇ ਗਊਸ਼ਾਲਾ ਦੇ ਪ੍ਰਧਾਨ ਨੇ ਗੁਸਾਈ ਜੀ, ਇਹਨਾਂ ਨੂੰ ਬਹੁਤ ਗੱਲਾਂ ਨਾਲ ਅਵਗਤ ਕਰਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਔਰ ਇਹੀ ਬੇਨਤੀ ਆ ਕਿ ਇਹ ਡੰਪ ਤੋਂ ਸਾਨੂੰ ਨਿਜਾਤ ਜ਼ਰੂਰ ਦਿਵਾਤੀ ਜਾਵੇ, ਕਿਉਂਕਿ ਤੁਸੀਂ ਸਰਕਾਰ ਦੇ ਨੁਮਾਇੰਦੇ ਬਣ ਕੇ ਹੀ ਆਏ ਇੱਕ ਤਰ੍ਹਾਂ ਦੇ। ਸੋ ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਇਹ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਜੈ।